ਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਆਪਦੇ ਘਰੇ ਪੂਰੀ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਹਾਡੇ ਲਈ ਫੇਰ ਆਪਾਂ ਇੱਕ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਵੀਡੀਓ ਵੇਖਦੇ ਆ ਤੇ ਹੁਣ ਆਪਾਂ ਨਾਲ ਪੜ੍ਹਦੇ ਕਮੈਂਟ, ਆਜੋ ਫਿਰ। ਹਾਂਜੀ ਮਿੱਤਰੋ, ਹੁਣ ਆ ਵੀਡੀਓ ਵੇਖੋ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਫਨੀ ਕਮੈਂਟ ਪੜ੍ਹਦੇ। ਵੀਡੀਓ ਨੂੰ ਸਕਿਪ ਨਾ ਕਰਿਓ, ਕਮੈਂਟ ਬਹੁਤ ਫਨੀ ਹੋਣ ਵਾਲੇ ਆ। ਚਲੋ ਆਜੋ ਫਿਰ।
ਅੱਲਾ ਬਚਾਏ, ਅੱਲਾ ਬਚਾਏ,
ਅੱਲਾ ਰਹਿਮ ਕਰੇ, ਬਾਕੀ ਦੇ ਤੇਰੇ ਪਿਛਲੇ ਵਾਲ ਵੀ ਝੜ ਜਾਏ। ਲੱਗਦਾ ਬਾਈ ਨੇ ਟਿੰਡ ਕਰਦਾਂ ਤਿੱਖੀਆਂ ਕਰਨ ਨੂੰ ਰੱਖੀ ਆ।
ओ मेरी मस्त नजरों से अल्लाह बचाए।
ਤੇ ਤੂੰ ਰੱਬ ਨੂੰ ਦੁਆ ਕਰ ਤੈਨੂੰ ਛੇਤੀ ਆਪਣੇ ਕੋਲ ਲੈ ਕੇ ਜਾਏ।
अल्लाह बचाए, अल्लाह बचाए, ओ
ਅੱਲਾ ਬਚਾਏ ਤੇਰੇ ਜਿਹੇ ਕੰਜਰਾਂ ਤੋਂ ਸਾਨੂੰ। ਸਾਲਾ ਕਰਦਾ ਕੀ ਹੈ ਟੈਂਪੋ ਯੂਨੀਅਨ ਦਾ ਪ੍ਰਧਾਨ। ਅੰਕਲ ਤੂੰ ਬਹੁਤ ਸੋਹਣਾ ਗਾਉਨਾ, ਪਰ ਗਲ 'ਚ ਗਰੀਸ ਦਾ ਕੋਲਾ ਮਾਰ ਕੇ ਗਾਇਆ ਕਰ।
मेरी मस्त नजरों से अल्लाह बचाए।
ਅੰਕਲ ਇੱਕ ਵਾਰ ਜ਼ੋਰ ਦੀ ਕੰਧ 'ਚ ਸਿਰ ਮਾਰ, ਗਾਣਾ ਤਾਂ ਤੈਨੂੰ ਆਂਦਾ ਨਹੀਂ, ਲਹੂ ਤਾਂ ਬਾਹਰ ਆਊ। ਸਾਲੇ ਦੇ ਵਾਲ ਤਾਂ ਆਏ ਆ ਜਿਵੇਂ ਚਿੱਤੜਾਂ ਤੇ ਸ਼ੇਵਟੀ ਮਾਰੀ ਹੋਵੇ।
गजब बेइज्जती है।
अल्लाह बचाए, ओ मेरी मस्त नजरों से अल्लाह बचाए।
ਹੁਣ ਤਾਂ ਡਾਕਟਰ ਝਟਕਾ ਵੀ ਗਾਣੇ ਗਾਉਣ ਲੱਗ ਪਿਆ। ਮੇਲਿਆਂ ਤੇ ਜਾ ਕੇ ਗਾਇਆ ਕਰ, ਦੀਵਾਨੀ ਚਵਾਨੀ ਤਾਂ ਕਮਾਏਗਾ।
बात तो सही है।
ਮਿੱਤਰਾਂ ਦਾ ਦਿਲ ਮੰਗਦੀ ਗੋਰੀ ਧੌਣ ਤੇ ਮੇਲ ਦੀ ਗਾਨੀ।
ਤੇਰੀ ਧੌਣ ਫਾਹਾ ਮੰਗਦੀ, ਛੇਤੀ ਜਾ ਕੇ ਫਾਹਾ ਲੈ ਲਾ।
ਮਿੱਤਰਾਂ ਦਾ ਦਿਲ ਮੰਗਦੀ ਗੋਰੀ ਧੌਣ ਤੇ ਮੇਲ ਦੀ ਗਾਨੀ।
ਦਿਲ ਮੰਗਦੀ, ਆਵਾਜ਼ ਤੇਰੀ ਤੇਲ ਮੰਗਦੀ।
ਨਾ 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 ਨਾ। ਮਿੱਤਰਾਂ ਦਾ ਦਿਲ ਮੰਗਦੀ ਗੋਰੀ ਧੌਣ ਤੇ ਮੇਲ ਦੀ ਗਾਨੀ।
ਮੁੱਛਾਂ ਤੋਂ ਵਾਲ ਕਢਵਾ ਕੇ ਥੋੜੇ ਸਿਰ ਤੇ ਵੀ ਲਵਾ ਲਾ, ਲੱਗਦਾ ਕੀੜਾ ਇਹ ਤੇ ਜ਼ਿਆਦਾ ਹੀ ਅੰਦਰ ਚਲ ਗਿਆ।
ਮਿੱਤਰਾਂ ਦਾ ਦਿਲ ਮੰਗਦੀ ਗੋਰੀ ਧੌਣ ਤੇ ਮੇਲ ਦੀ ਗਾਨੀ।
ਖਿੱਚ ਕੇ ਰੱਖ ਕੰਮ ਬਾਈ, ਦੁਨੀਆ ਦੀ ਬਰਬਾਦੀ ਬਸ ਤੇਰੇ ਹੀ ਹੱਥ ਆ ਹੁਣ।
अरे कहना क्या चाहते हो?
ਮਿੱਤਰਾਂ ਦਾ ਦਿਲ ਮੰਗਦੀ ਗੋਰੀ ਧੌਣ ਤੇ ਮੇਲ ਦੀ ਗਾਨੀ। ਮਿੱਤਰਾਂ ਦਾ ਦਿਲ ਮੰਗਦੀ ਗੋਰੀ ਧੌਣ ਤੇ ਮੇਲ ਦੀ ਗਾਨੀ।
ਬਾਈ ਨੇ ਸਾਰੀ ਵੀਡੀਓ 'ਚ ਬੁੱਲ ਨਹੀਂ ਢਿੱਲਾ ਛੱਡਿਆ, ਕਿਤੇ ਕੂਲ ਲਿਪੀ ਨਾ ਡਿੱਗ ਜਾਵੇ। ਮੇਲ ਦੀ ਨਹੀਂ ਮੈਲ ਦੀ ਗਾਨੀ ਹੋਣੀ, ਧਿਆਨ ਨਾਲ ਦੇਖ। ਤੂੰ ਵੀ ਗਾਣਾ ਗਾਣਾ ਬੰਦ ਕਰ ਦੇ, ਨਹੀਂ ਤਾਂ ਤੇਰੀ ਭੱਜ ਜੂ ਜਨਾਨੀ।
ਉਹ ਕਦੀ ਨਹਾ ਵੀ ਲਿਆ ਕਰ ਤੌਬਾ ਤੌਬਾ।
ਤੂੰ ਵੀ ਕਦੇ ਹੱਗ ਕੇ ਚਿੱਤੜ ਧੋ ਵੀ ਲਿਆ ਕਰ, ਤੋਬਾ ਤੋਬਾ।
ਉਹ ਕਦੀ ਕੰਘੀ ਵਾਹ ਵੀ ਲਿਆ ਕਰ ਤੌਬਾ ਤੌਬਾ।
ਤੂੰ ਵੀ ਟਿੰਡ ਤੇ ਕਦੇ ਕਾਲਾ ਤੇਲ ਲਾ ਵੀ ਲਿਆ ਕਰ, ਤੋਬਾ ਤੋਬਾ। ਸਾਲਾ ਅੱਧੇ ਨਾਰੀਅਲ ਵਾਲਾ ਸਿਰ ਚੱਕੀ ਫਿਰਦਾ।
ਕਦੀ ਤੇਲ ਲਾ ਵੀ ਲਿਆ ਕਰ ਤੌਬਾ ਤੌਬਾ।
ਤੂੰ ਸ਼ੀਸ਼ਾ ਹੀ ਨਾ ਵੇਖ ਗੰਜਿਆ, ਤੈਨੂੰ ਏਦਾਂ ਬੋਲਣ ਦੀ ਲੋੜ ਹੀ ਨਹੀਂ ਪੈਣੀ। ਸਾਲਾ ਕਲੰਨ ਜਿਹਾ ਸ਼ੀਸ਼ੇ ਮੂਹਰੇ ਖੜ ਕੇ ਆਪਦੇ ਆਪ ਨੂੰ ਹੀ ਬੋਲੀ ਜਾਂਦਾ।
ਉਹ ਕਦੀ ਨਹਾ ਵੀ ਲਿਆ ਕਰ ਤੌਬਾ ਤੌਬਾ।
ਹੁਣ ਤੂੰ ਵੀ ਨਰਕਾਂ ਵੱਲ ਗੱਡੀ ਖਿੱਚ ਦੇ, ਤੋਬਾ ਤੋਬਾ।
ਕਦੀ ਕੰਘੀ ਵਾਹ ਵੀ ਲਿਆ ਕਰ ਤੌਬਾ ਤੌਬਾ।
ਤੂੰ ਵੀ ਚਵਲਾਂ ਮਾਰੀ ਜਾਂਦਾ ਰਹਿਣਾ, ਕਦੇ ਢੰਗ ਨਾਲ ਗਾ ਵੀ ਲਿਆ ਕਰ, ਤੋਬਾ ਤੋਬਾ।
बात तो सही है।
ਕਦੀ ਤੇਲ ਲਾ ਵੀ ਲਿਆ ਕਰ ਤੌਬਾ ਤੌਬਾ।
ਹੁਣ ਮੈਂ ਡੰਡੇ ਤੇ ਤੇਲ ਲਾ ਕੇ ਲਿਆਉਣਾ, ਤੈਨੂੰ ਚਿੱਤੜਾਂ 'ਚ ਲੈਣਾ ਪੈਣਾ, ਤੋਬਾ ਤੋਬਾ।
ਨਾ ਬੁਰਾ ਮੈਂ ਕਹਿਣਾ, ਉਹਦੀ ਮਰਜ਼ੀ ਜਿੱਥੇ ਰਹਿਣਾ।
ਬਾਈ ਆਹੀ ਉਂਗਲ ਆਪਦੇ ਪਿੱਛੇ ਫੇਰ ਕੇ ਦੇਖ ਲਾ, ਕੀ ਪਤਾ ਕੀੜਾ ਅੱਗੇ ਪਿੱਛੇ ਹੋਵੇ।
ਮੈਂ ਉਹਦੇ ਪੈਰਾਂ ਦੀ ਬੇੜੀ ਬਣਨਾ ਨਹੀਂ ਚਾਹੁੰਦਾ।
ਵੀਰ, ਵੀਡੀਓ ਇੱਥੇ ਹੀ ਰੋਕ ਕੇ ਟੱਟੀ ਬਹਿ ਕੇ ਆ ਪਹਿਲਾਂ ਜਾ ਕੇ, ਐਵੇਂ ਕੀਲੀ ਇੰਨਾ ਇੱਥੇ।
ਨਾ ਬੁਰਾ ਮੈਂ ਕਹਿਣਾ, ਉਹਦੀ ਮਰਜ਼ੀ ਜਿੱਥੇ
ਵੀਰ, ਮੈਂ ਆਪਦਾ ਕਾਊਂਟਰ ਮੂਵ ਕਰਨਾ, ਮੈਨੂੰ ਕਰਨਾ ਨਹੀਂ ਆਉਂਦਾ ਪਿਆ, ਤੂੰ ਆਪਦਾ ਕਰਕੇ ਦਿਖਾਈ।
ਰਹਿਣਾ, ਮੈਂ ਉਹਦੇ ਪੈਰਾਂ ਦੀ
ਵੀਰ, ਰੱਸੀ ਦੇ ਪੈਸੇ ਮੈਂ ਭੇਜ ਦਿੰਦਾ, ਤੂੰ ਫਾਹਾ ਲੈ ਕੇ ਕੰਮ ਨਿਬੇੜ।
ਬੇੜੀ ਬਣਨਾ ਨਹੀਂ ਚਾਹੁੰਦਾ।
ਬਾਈ, ਤੂੰ ਕਿਸੇ ਨੰਗੀ ਤਾਰ ਨੂੰ ਹੀ ਹੱਥ ਕਿਉਂ ਨਹੀਂ ਪਾ ਲੈਂਦਾ? ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਕੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ, ਜੇ ਵਧੀਆ ਲੱਗੀ ਤਾਂ ਲਾਈਕ ਵੀ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਅਗਲੀ ਫਨੀ ਕਮੈਂਟਾਂ ਵਾਲੀ ਵੀਡੀਓ ਵਿੱਚ। ਬਾਏ ਬਾਏ ਸਾਰਿਆਂ ਨੂੰ।